ਤਾਂ ਪਠਾਨਕੋਟ ਦੀ ਸਾਰੀ ਧਰਮ ਪ੍ਰੇਮੀ ਜਨਤਾ ਨੂੰ ਜੈ ਮਾਤਾ ਦੀ। ਅੱਜ ਯੁਵਾ ਜਾਗਰਣ ਮੰਚ ਵੱਲੋਂ ਹਰ ਸਾਲ ਜਿਹੜਾ ਜਗਰਾਤਾ ਕਰਵਾਇਆ ਜਾਂਦਾ, ਮਹਾਮਾਈ ਦਾ ਗੁਣਗਾਨ ਕੀਤਾ ਜਾਂਦਾ ਹੈ, ਨੌਵਾਂ ਵਾਰਸ਼ਿਕ ਜਾਗਰਣ ਹੋਣ ਜਾ ਰਿਹਾ ਹੈ। ਉਹਦੇ ਹੀ ਤਹਿਤ ਸ਼ਹਿਰ ਦੇ ਸਾਰੇ ਗਣਮਾਨਯ ਸਮਾਜਿਕ, ਰਾਜਨੀਤਿਕ, ਧਾਰਮਿਕ ਸੰਸਥਾਵਾਂ ਦੇ ਹੈੱਡ, ਯੁਵਾ ਜਾਗਰਣ ਮੰਚ ਦੇ ਸਾਰੇ ਪਦਾਧਿਕਾਰੀਆਂ ਨੇ ਸਾਨੂੰ ਇੱਥੇ ਸੱਦਾ ਦਿੱਤਾ ਔਰ ਅਸੀਂ ਅੱਜ ਇੱਥੇ ਕਾਰਡ ਦਾ ਵਿਮੋਚਨ ਕੀਤਾ ਹੈ। ਮੈਂ ਪਠਾਨਕੋਟ ਦੀ ਜਨਤਾ ਨੂੰ ਇਹ ਨਿਵੇਦਨ ਕਰਦਾ ਕਿ ਯੁਵਾ ਜਾਗਰਣ ਮੰਚ, ਇਹਨਾਂ ਦੇ ਅਧਿਅਕਸ਼ ਜੀ, ਇਹਨਾਂ ਦੇ ਜਨਰਲ ਸੈਕਟਰੀ, ਇਹਨਾਂ ਦੀ ਪੂਰੀ ਟੀਮ ਕੱਲਾ ਧਾਰਮਿਕ ਕਾਰਜ ਨਹੀਂ ਕਰਦੀ, ਸਮਾਜ ਦੀ ਸੇਵਾ 'ਚ ਵੀ ਯੁਵਾ ਜਾਗਰਣ ਮੰਚ ਜਿਹੜਾ ਹਮੇਸ਼ਾ ਤਤਪਰ ਰਹਿੰਦਾ ਹੈ, ਚਾਹੇ ਉਹ ਰਕਤਦਾਨ ਹੋਏ, ਚਾਹੇ ਗਰੀਬ ਬੱਚਿਆਂ ਦੇ ਨੂੰ ਸਿੱਖਿਆ ਪ੍ਰਾਪਤ ਹੋਏ, ਉਹਦੇ ਅੰਦਰ ਉਹਨਾਂ ਦਾ ਸਹਿਯੋਗ ਔਰ ਅਲੱਗ-ਅਲੱਗ ਪ੍ਰਕਾਰ ਦੇ ਸੇਵਾ ਦੇ ਆਯਾਮ ਇਹ ਯੁਵਾ ਜਾਗਰਣ ਮੰਚ ਕਰਦਾ ਹੈ। ਉਹਨਾਂ ਵਿੱਚੋਂ ਹੀ ਜਿੱਥੇ ਸਮਾਜਿਕ ਦਾਇਤਵ ਦਾ ਨਿਰਵਾਹ ਕਰਦੇ ਨੇ, ਉੱਥੇ ਧਾਰਮਿਕ ਦਾ ਵੀ ਨਿਰਵਾਹ ਕਰਦੇ ਹੋਏ, ਆਪਣੇ ਧਰਮ ਦਾ ਵੀ ਨਿਰਵਾਹ ਕਰਦੇ ਹੋਏ ਹਰ ਸਾਲ ਮਹਾਮਾਈ ਦਾ ਜਾਗਰਣ ਜਿਹੜਾ ਇਹ ਕਰਵਾਉਂਦੇ ਨੇ। ਇਸ ਵਾਰ ਦਾ ਜਾਗਰਣ ਨੌਵਾਂ ਜਾਗਰਣ ਹੈ ਮਹਾਮਾਈ ਦਾ ਔਰ ਇਹ 18 ਨਵੰਬਰ ਦਿਨ ਮੰਗਲਵਾਰ, ਇਹਦੀ ਜਗ੍ਹਾ ਹੈਗੀ ਹੈ ਪੰਜਾਬੀ ਬਾਗ ਮਾਡਲ ਟਾਊਨ, ਨਜ਼ਦੀਕ ਗੁਰੂ ਨਾਨਕ ਪਾਰਕ ਦੇ ਅੰਦਰ ਇਹ ਮਹਾਮਾਈ ਦਾ ਜਾਗਰਣ ਹੋ ਰਿਹਾ ਹੈ। ਔਰ ਇਹਦੇ ਅੰਦਰ ਰਾਜਨ ਮਿੰਨੀ ਚੰਚਲ ਅੰਮ੍ਰਿਤਸਰ ਵਾਲੇ ਔਰ ਆਦਰਨੀਯ ਬ੍ਰਿਜ ਰਸਿਕਾ ਪੂਨਮ ਦੀਦੀ ਧਾਮ ਸ਼੍ਰੀ ਵਰਿੰਦਾਵਨ, ਉਹ ਮੁੱਖ ਰੂਪ ਤੇ ਰਹਿਣ ਵਾਲੇ ਨੇ। ਅਸੀਂ ਆਪ ਸਭ ਦੇ ਅੱਗੇ ਇਹੀ ਬੇਨਤੀ ਕਰਨ ਲਈ ਆਏ ਹਾਂ, ਇਹ ਮਹਾਮਾਈ ਦਾ ਜਾਗਰਣ ਸਾਡੇ ਪਠਾਨਕੋਟ ਦੇ ਉੱਤੇ ਮਹਾਮਾਈ ਦੀ ਕਿਰਪਾ ਬਣੀ ਰਹੇ ਔਰ ਤੁਸੀਂ ਵੀ ਆਪਣਾ ਧਾਰਮਿਕ ਜੀਵਨ ਅੱਗੇ ਵਧਾਉਣ ਦੇ ਲਈ 18 ਤਰੀਕ ਦਿਨ ਮੰਗਲਵਾਰ ਪੰਜਾਬੀ ਬਾਗ ਮਾਡਲ ਟਾਊਨ ਨਜ਼ਦੀਕ ਗੁਰੂ ਨਾਨਕ ਪਾਰਕ ਦੇ ਅੰਦਰ ਪੁੱਜ ਕੇ ਮਹਾਮਾਈ ਦਾ ਆਸ਼ੀਰਵਾਦ ਲਓ। ਔਰ ਯੁਵਾ ਜਾਗਰਣ ਮੰਚ ਦੇ ਸਾਰੇ ਹੀ ਜਿਤਨੇ ਵੀ ਪਦਾਧਿਕਾਰੀ ਨੇ, ਮਹਾਮਾਈ ਇਹਨਾਂ ਤੇ ਵੀ ਕਿਰਪਾ ਬਣਾਏ ਰੱਖੇ ਕਿ ਇਹ ਸਮਾਜਿਕ ਔਰ ਧਾਰਮਿਕ ਕਾਰਜਕ੍ਰਮ ਇਸੇ ਤਰੀਕੇ ਨਾਲ ਕਰਦੇ ਰਹਿਣ। ਜੈ ਮਾਤਾ ਦੀ।
ਤੋਂ ਪਹਿਲਾਂ ਤੇ ਸਾਰਿਆਂ ਨੂੰ ਜੈ ਮਾਤਾ ਦੀ। ਮਹਾਮਾਈ ਦਾ ਜਾਗਰਣ ਹਰ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਯੁਵਾ ਜਾਗਰਣ ਮੰਚ ਵਾਲੇ ਸਾਡੇ ਉਹਨਾਂ ਦੇ ਪ੍ਰਧਾਨ, ਉਹਨਾਂ ਦੇ ਸੈਕਟਰੀ, ਉਹਨਾਂ ਦੇ ਚੇਅਰਮੈਨ, ਜਨਰਲ ਸੈਕਟਰੀ ਵਿਕਾਸ ਦੱਤਾ ਜੀ, ਪ੍ਰਧਾਨ ਵਿਨੋਦ ਸ਼ਰਮਾ ਜੀ, ਰਜੇਸ਼ ਕੌਸ਼ਲ ਜੀ, ਸੰਦੀਪ ਡੋਗਰਾ ਜੀ, ਇਹ ਸਾਰੇ ਹੀ ਨੌਜਵਾਨ ਜੋ ਹਰ ਸਾਲ ਮਹਾਮਾਈ ਦਾ ਜਾਗਰਣ ਕਰਾਉਂਦੇ ਆ, ਐਤਕੀ ਵੀ ਨਵਾਂ ਜਾਗਰਣ ਇਹ ਕਰਾਉਣ ਜਾ ਰਹੇ ਆ। ਤੋ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਇਸ ਜਾਗਰਣ ਦੇ ਵਿੱਚ ਪਹੁੰਚਣ। ਪੰਜਾਬੀ ਬਾਗ ਮਾਡਲ ਟਾਊਨ ਨੀਅਰ ਨੇ ਗੁਰੂ ਨਾਨਕ ਪਾਰਕ, ਉੱਥੇ ਜਾਗਰਣ ਕਰਵਾਉਣ ਜਾ ਰਹੇ ਆ। ਤਾਂ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੋਕ ਉੱਥੇ ਪਹੁੰਚਣ ਔਰ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਔਰ ਮਹਾਮਾਈ ਅੱਗੇ ਵੀ ਅਰਦਾਸ ਹੈ ਕਿ ਜਿਹੜੇ ਬੱਚੇ, ਸਾਰੇ ਨੌਜਵਾਨ ਜਿਹੜੇ ਹਰ ਸਾਲ ਤੇਰਾ ਜਾਗਰਣ ਵੀ ਕਰਾਉਂਦੇ ਆ ਔਰ ਹੋਰ ਵੀ ਸਮਾਜਿਕ ਕਾਰਜ, ਲੋਕਾਂ ਦੀ ਸੇਵਾ ਦੇ ਕੰਮ ਹਰ ਵਕਤ ਕਰਦੇ ਰਹਿੰਦੇ ਆ, ਇਹਨਾਂ ਤੇ ਆਪਣਾ ਆਸ਼ੀਰਵਾਦ ਮਹਾਮਾਈ ਬਣਾ ਕੇ ਰੱਖੇ, ਤਾਂ ਕਿ ਇਸੇ ਤਰ੍ਹਾਂ ਹੀ ਇਹ ਹਰ ਸਾਲ ਮਹਾਮਾਈ ਦਾ ਜਾਗਰਣ ਵੀ ਕਰਾਉਂਦੇ ਰਹਿਣ ਔਰ ਲੋਕਾਂ ਦੀ ਸਮਾਜਿਕ ਕਾਰਜ ਦੇ ਵਿੱਚ ਲੋਕਾਂ ਦੀ ਵੀ ਸੇਵਾ ਕਰਦੇ ਰਹਿਣ। ਜੈ ਮਾਤਾ।